ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਤੁਹਾਡੇ ਨਾਲ ਮੁੱਦਾ ਸਾਂਝਾ ਕਰਨ ਜਾ ਰਹੇ ਹਾਂ, ਬਹੁਤ ਹੀ ਹੈਰਾਨ ਕਰਨ ਵਾਲਾ, ਪਰੇਸ਼ਾਨ ਕਰਨ ਵਾਲਾ, ਕਿਉਂਕਿ ਦੋਸਤੋ, ਰੋਜ਼ਾਨਾ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਦੀ ਕੋਈ ਨਾ ਕੋਈ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਸੋ ਹੁਣ ਫਿਰ ਇੱਕ ਬਹੁਤ ਹੀ ਘਟੀਆ ਹਰਕਤ ਕਿਸੇ ਦੇ ਵੱਲੋਂ ਕੀਤੀ ਗਈ ਹੈ। ਸੋ ਦੋਸਤੋ, ਬੇਨਤੀ ਹੈ ਕਿ ਸਿੱਖ ਹੋਣ ਦੇ ਨਾਤੇ ਇਸ ਵੀਡੀਓ ਨੂੰ ਪੂਰਾ ਦੇਖੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ। ਦੋਸਤੋ, ਮੁੱਦਾ ਕੀ ਹੈ? ਮੁੱਦਾ ਇਹ ਟੋਪੀਆਂ ਦਾ। ਇਹ ਟੋਪੀਆਂ ਆਨਲਾਈਨ ਸੇਲ ਹੋ ਰਹੀਆਂ ਨੇ। ਕਿੱਥੇ ਸੇਲ ਹੋ ਰਹੀਆਂ, ਉਹ ਵੀ ਤੁਹਾਨੂੰ ਦੱਸੂਗਾ। ਪਰ ਦੋਸਤੋ, ਤੁਸੀਂ ਦੇਖੋ ਪਹਿਲਾਂ ਕਿ ਇਹ ਟੋਪੀ ਦੇ ਉੱਤੇ ਇੱਕ ਓੰਕਾਰ ਦਾ ਲੋਗੋ ਲੱਗਿਆ ਹੋਇਆ ਹੈ ਤੇ ਆਨਲਾਈਨ ਇਹ 800 ਰੁਪਏ ਦੀ ਟੋਪੀ ਵਿਕ ਰਹੀ ਹੈ। 50% ਡਿਸਕਾਊਂਟ ਤੇ ਇਹ ਟੋਪੀ ਵਿਕ ਰਹੀ ਹੈ। ਤੇ ਦੋਸਤੋ, ਤੁਸੀਂ ਆ ਵੈਬਸਾਈਟ ਵੀ ਦੇਖ ਸਕਦੇ ਹੋ ਜਿਸ ਦੇ ਉੱਤੇ ਟੋਪੀ ਵਿਕ ਰਹੀ ਹੈ। ਸੋ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਉੱਤੇ ਐਕਸ਼ਨ ਹੋ ਸਕੇ, ਇਹਨਾਂ ਟੋਪੀਆਂ ਦੀ ਵਿਕਰੀ ਬੰਦ ਹੋ ਸਕੇ ਤੇ ਇਹਨਾਂ ਤੇ ਕੋਈ ਰੋਕ ਲੱਗ ਸਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।